ਪਰਸੋਂ ਮੇਰੀ ਛੋਟੇ ਵੀਰ ਆਪਣੇ ਅੰਮ੍ਰਿਤਪਾਲ ਮਾਨ ਜੀ ਦਾ ਵੀ ਮੈਨੂੰ ਮੈਸੇਜ ਆਇਆ ਕਿ ਆਪਾਂ ਇੱਥੇ ਜ਼ਿਲ੍ਹੇ 'ਚ ਕਰ ਰਹੇ ਹਾਂ। ਤਾਂ ਇਸ ਤੋਂ ਪਹਿਲਾਂ ਦੋ ਤਰੀਕ ਨੂੰ ਅਸੀਂ ਤਰਨ ਤਾਰਨ ਜਾ ਕੇ ਆਏ ਹਾਂ, ਇਸੇ ਹੀ ਮੰਗ ਤੇ ਲੈ ਕੇ ਪੁਰਾਣੀ ਪੈਨਸ਼ਨ ਬਹਾਲੀ ਦੇ ਵਾਸਤੇ ਉੱਥੇ ਝੰਡਾ ਮਾਰਚ ਕਰਕੇ ਆਏ ਹਾਂ। ਤਾਂ ਸਮਾਂ ਥੋੜਾ ਸੀ, ਫਿਰ ਵੀ ਕੋਸ਼ਿਸ਼ ਕੀਤੀ ਹੈ ਜਿੱਥੋਂ ਤੱਕ ਮੈਸੇਜ ਕਰ ਸਕੀਏ ਵੀ ਵੱਧ ਤੋਂ ਵੱਧ ਸਾਥੀ ਆਪਣੇ ਇਸ ਕਨਵੈਨਸ਼ਨ ਦੇ ਵਿੱਚ ਪਹੁੰਚਣ। ਮੈਂ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਆਪਣੇ ਮੌੜ ਸਾਹਿਬ ਬੋਲ ਕੇ ਗਏ ਆ, ਇਹ ਸਾਡੇ ਗੁਰੂ ਵੀ ਆ, ਅਸੀਂ ਇਹਨਾਂ ਤੋਂ ਪੜ੍ਹੇ ਆ ਡਾਈਟ ਦੇ ਵਿੱਚ ਤੇ ਸਾਡੇ ਆਦਰਸ਼ ਵੀ ਆ। ਬੜਾ ਕੁਝ ਇਹਨਾਂ ਤੋਂ ਜਥੇਬੰਦਕ ਸਰਗਰਮੀਆਂ ਬਾਰੇ, ਜਥੇਬੰਦਕ ਕੰਮਾਂ ਬਾਰੇ ਬੜਾ ਕੁਝ ਪੜ੍ਹਾਈ ਦੇ ਨਾਲ ਨਾਲ ਇਹ ਸਾਨੂੰ ਗਣਿਤ ਪੜ੍ਹਾਉਂਦੇ ਸੀ, ਮੈਥ, ਇਹਦੇ ਨਾਲ ਇਹਨਾਂ ਤੋਂ ਇਹ ਵੀ ਬਹੁਤ ਕੁਝ ਸਿੱਖਿਆ ਤੇ ਬੜੇ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਉਹ ਇਸ ਪੜਾਅ ਦੇ ਵਿੱਚ ਵੀ ਆਪਣੇ ਨਾਲ ਸੰਘਰਸ਼ਾਂ 'ਚ ਮੋਹਰੀ ਹੈ, ਹਜੇ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਤੇ ਡੀਟੀਐਫ ਦੇ ਸੂਬਾ ਪ੍ਰਧਾਨ ਬਿਕਰਮਜੀਤ ਜੀ ਚੱਲ ਕੇ ਪਟਿਆਲੇ ਤੋਂ ਆਪਣੇ ਕੋਲ ਆਏ ਆ ਆਪਣਾ ਸੁਨੇਹਾ ਮੈਸੇਜ ਦੇਣ ਵਾਸਤੇ। ਜਗਪਾਲ ਬੰਗੀ ਸਾਹਿਬ, ਸਾਰੀ ਟੀਮ, ਸਾਰਿਆਂ ਨੇ ਸਾਰਿਆਂ ਦੇ ਨਾਲ ਬੜਾ ਸਤਿਕਾਰ ਹੈ। ਤੇ ਜਿਸ ਮਸਲੇ ਵਾਸਤੇ ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਇਹ ਇਕੱਲਾ ਬਠਿੰਡੇ ਜ਼ਿਲ੍ਹੇ ਦਾ ਜਾਂ ਇਕੱਲੇ ਪੰਜਾਬ ਦੇ ਮੁਲਾਜ਼ਮਾਂ ਦਾ ਕੱਲਿਆਂ ਦਾ ਇਹ ਮਸਲਾ ਨਹੀਂ ਹੈਗਾ। ਇਹ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਵਿਭਾਗ ਦੇ ਵਿੱਚ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਆ ਮੁਲਾਜ਼ਮ ਕਰਮਚਾਰੀ ਹੈ, ਇਹ ਸਾਰਿਆਂ ਦੇ ਨਾਲ ਮਤਲਬ ਸਾਰਿਆਂ ਦੇ ਰਿਲੇਟਡ ਹੈ। ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਵੀ ਲੋਕ ਭਰਤੀ ਹੋਏ ਆ ਮੁਲਾਜ਼ਮ, ਉਹਨਾਂ ਸਾਰਿਆਂ ਤੇ NPS ਸਕੀਮ ਮੜ੍ਹ ਦਿੱਤੀ ਗਈ ਸੀ। ਜਦੋਂ NPS ਲਿਆਂਦੀ ਹੈ ਦੋ ਹਜ਼ਾਰ ਚਾਰ ਦੇ ਵਿੱਚ, ਵਾਜਪਾਈ ਦੀ ਸਰਕਾਰ ਸੀ, ਤਾਂ ਜਿੱਥੋਂ ਤੱਕ ਸਾਨੂੰ ਯਾਦ ਹੈ ਕਿ ਉਦੋਂ ਪਾਰਲੀਮੈਂਟ ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਭਾਸ਼ਣ ਦਿੱਤੇ ਗਏ ਵੀ ਜਿਹੜੀ ਨਵੀਂ ਪੈਨਸ਼ਨ ਸਕੀਮ ਹੈ ਇਹ ਮੁਲਾਜ਼ਮਾਂ ਵਾਸਤੇ ਇੰਨੀ ਕਾਰਗਰ, ਇੰਨੀ ਲਾਹੇਵੰਦ ਸਾਬਤ ਹੋਊਗੀ ਵੀ ਜਿਹੜੀ ਪੁਰਾਣੀ ਪੈਨਸ਼ਨ ਮਿਲਦੀ ਹੈ ਉਹ ਤਾਂ ਉਹ ਤਾਂ ਬੇਤੁਕੀ ਜਿਹੀ ਹੈ। ਤਾਂ ਉਦੋਂ ਮੀਡੀਆ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ ਇੰਨੀਆਂ ਚੀਜ਼ਾਂ ਸਾਧਨ ਹੈ ਨਹੀਂ ਸੀ ਜਿੰਨੇ ਅੱਜ ਆ ਗਏ। ਤਾਂ ਉਦੋਂ ਬੜੇ ਹਿੱਕ ਥਾਪੜ ਕੇ ਉੱਥੇ ਬੈਂਚਾਂ ਤੇ ਹੱਥ ਮਾਰੇ ਗਏ ਕਿ ਵੀ ਬੜੀ ਨਵੀਂ ਸਕੀਮ ਆ ਗਈ ਹੈ, ਜਦੋਂ ਮੁਲਾਜ਼ਮ ਨੇ ਰਿਟਾਇਰ ਹੋਣਾ ਹੈ ਤਾਂ ਪਤਾ ਨਹੀਂ ਕਹਿੰਦੇ ਟਰੱਕ ਭਰ ਕੇ ਕਰੋੜਾਂ ਰੁਪਇਆ ਮਿਲਣਾ ਹੈ। ਤਾਂ ਉਦੋਂ ਇਸ ਤਰ੍ਹਾਂ ਆਵਾਜ਼ਾਂ ਉਦੋਂ ਉਠਾਈਆਂ ਗਈਆਂ ਇਸ ਬਾਬਤ। ਮੇਰੇ ਯਾਦ ਆ ਦੋ ਹਜ਼ਾਰ ਚਾਰ ਦੇ ਵਿੱਚ ਸਾਡੇ ਵਰਗੇ ਸਾਥੀ ਜਿਹੜੇ ਉਦੋਂ ਡਾਈਟਾਂ ਦੇ ਵਿੱਚ ਈਟੀਟੀ ਕਰ ਰਹੇ ਸੀਗੇ, ਸਾਨੂੰ ਤਾਂ ਇਹ ਚੀਜ਼ ਦਾ ਕੋਈ ਇਲਮ ਹੀ ਨਹੀਂ ਸੀ ਵੀ ਇਹ ਨਵੀਂ ਪੈਨਸ਼ਨ ਸਕੀਮ ਕੀ ਹੈ, NPS ਕੀ ਹੈ, ਕਿਉਂਕਿ ਅਸੀਂ ਸਾਡੇ ਵਰਗੇ ਲੋਕ ਅਸੀਂ ਤਾਂ ਉਦੋਂ ਡਾਈਟਾਂ ਦੇ ਵਿੱਚ ਈਟੀਟੀ ਕਰਕੇ ਰੁਜ਼ਗਾਰ ਦੇ ਵਾਸਤੇ ਤਰਲੇ ਕਰ ਰਹੇ ਸੀ ਵੀ ਸਾਨੂੰ ਰੁਜ਼ਗਾਰ ਮਿਲ ਜੇ। ਫਿਰ ਉਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ, ਉਹ ਠੇਕੇ ਤੇ ਭਰਤੀ ਲੈ ਕੇ ਆ ਗਏ, ਜਿਹੜੀ ਸਾਡੇ ਵਾਸਤੇ ਤਾਂ ਪੱਕੇ ਰੁਜ਼ਗਾਰ ਦਾ ਲਾਲਾ ਛਿੜਿਆ ਹੋਇਆ ਸੀ ਉਦੋਂ ਵੀ ਸਾਨੂੰ ਪੱਕਾ ਰੁਜ਼ਗਾਰ ਮਿਲ ਜੇ, ਅਸੀਂ ਨੌਕਰੀਆਂ ਦੇ ਵਿੱਚ ਆ ਜਾਈਏ। ਜਦੋਂ ਦੋ ਹਜ਼ਾਰ ਚਾਰ ਦੇ ਵਿੱਚ NPS ਸਕੀਮ ਆਈ ਹੈ ਤਾਂ ਦੋ ਹਜ਼ਾਰ ਚਾਰ ਤੋਂ ਪਹਿਲਾਂ ਭਰਤੀ ਵਾਲੇ ਮੁਲਾਜ਼ਮਾਂ ਨੂੰ ਵੀ ਸ਼ਾਇਦ ਇਹ ਲੱਗਦਾ ਹੋਣਾ ਵੀ ਹਜੇ ਨਵੀਂ ਆਈ ਹੈ, ਵੀ ਪਤਾ ਨਹੀਂ ਇਹਦੇ ਵਿੱਚ ਕਿੰਨਾ ਕੁ ਚੀਜ਼ਾਂ ਹੋਣੀ ਹੈ, ਤਾਂ ਜਿਹੜੇ ਜਿਨ੍ਹਾਂ ਨੇ ਨਵਿਆਂ ਨੇ ਆਉਣਾ ਸੀਗਾ, ਉਹਨਾਂ ਨੂੰ ਇਹਦੇ ਬਾਰੇ ਇਲਮ ਹੀ ਨਹੀਂ ਸੀ। ਤਾਂ ਇਹਦੇ ਸ਼ਿਕਾਰ NPS ਦੇ ਜੇ ਸਭ ਤੋਂ ਪਹਿਲਾਂ ਜਿਨ੍ਹਾਂ ਤੇ ਇਹ ਮਤਲਬ ਜਿਹੜਾ ਆਪਾਂ ਕਹਿ ਦਈਏ ਵੀ ਜਿਹੜੀ ਮਾੜੀ ਸਕੀਮ ਲਾਗੂ ਹੋਈ ਹੈ, ਉਹ ਅਸੀਂ ਜ਼ਿਲ੍ਹਾ ਪ੍ਰੀਸ਼ਦ ਵਾਲੇ ਅਧਿਆਪਕ ਸੀਗੇ ਜਿਹੜੇ ਦੋ ਹਜ਼ਾਰ ਛੇ 'ਚ ਭਰਤੀ ਹੋਏ ਆ। ਤੇ ਸਾਡੇ ਤੇ ਤਾਂ ਇਸ ਤੋਂ ਵੀ ਉੱਤੇ ਜਿਹੜੀ NPS ਵੀ ਹੋਣੀ ਸੀ। ਸਾਨੂੰ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਬੀਡੀਓ ਦਫ਼ਤਰਾਂ ਦੇ ਰਾਹੀਂ ਸਾਨੂੰ ਤਨਖਾਹ ਮਿਲਦੀ ਸੀ, ਤਾਂ ਸਾਡੇ ਜਿਹੜੇ ਜਿਹੜੇ ਪ੍ਰਾਨ ਖਾਤੇ ਖੁੱਲ੍ਹਦੇ ਆ, ਇਹ ਵੀ ਹੈ ਨਹੀਂ ਸੀ। ਸਾਡੇ ਤੇ ਬੀਡੀਪੀਓ ਦੇ ਨਾਲ ਸਾਂਝਾ ਇੱਕ ਸੇਵਿੰਗ ਅਕਾਊਂਟ ਖੋਲ੍ਹਤਾ, ਉਹਦੇ ਵਿੱਚੋਂ ਦਸ ਪਰਸੈਂਟ ਜਿਹੜੀ ਤੁਹਾਡੀ ਤਨਖਾਹ ਚੋਂ ਕੱਟਣੇ ਆ, ਉਹ ਉਹਦੇ ਵਿੱਚ ਪਾ ਦਿੰਦੇ ਸੀ, ਉਹ ਉਹਨੂੰ NPS ਕਹੀ ਜਾਂਦੇ ਸੀ। ਜਾਣੀ ਸਾਨੂੰ ਤਾਂ ਉਹਦਾ ਵੀ ਨਹੀਂ ਸੀ ਪਤਾ। ਤੇ ਦੋ ਸਾਲ ਸਾਡੇ ਅੱਠ ਤੱਕ ਆਈਂ ਲੰਘ ਗਏ, ਉਹ ਜਿਹੜਾ ਸਾਂਝਾ ਖਾਤਾ ਖੋਲ੍ਹਣਾ ਸੀ ਉਹ ਵੀ ਨਹੀਂ ਖੁੱਲ੍ਹਿਆ ਸੀ। ਇਹ ਦੋ ਹਜ਼ਾਰ ਗਿਆਰਾਂ ਚ ਜਾ ਕੇ ਜਦੋਂ ਟੀਚਿੰਗ ਫੈਲੋ ਰੈਗੂਲਰ ਹੁੰਦੇ ਆ, ਜਦੋਂ ਉਹਨਾਂ ਦੇ ਪ੍ਰਾਨ ਨੰਬਰ ਇਸ਼ੂ ਹੁੰਦੇ ਆ, ਉਦੋਂ ਉਦੋਂ ਥੋੜ੍ਹੀ ਸਮਝ ਲੱਗਣ ਲੱਗੀ ਵੀ ਇਹ NPS ਕੀ ਹੈ, NPS ਕਿਹੜੀ ਸ਼ੈ ਦਾ ਨਾਂ ਗਾ। ਇਸ ਤੋਂ ਬਾਅਦ ਦੋਸਤੋ ਕਿੰਨੀਆਂ ਭਰਤੀਆਂ ਆ ਗਈਆਂ, ਕਿੰਨੀਆਂ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੀਆਂ, ਮਤਲਬ ਸਾਰਿਆਂ ਤੇ NPS ਲਾਗੂ ਹੁੰਦਾ ਰਿਹਾ। ਕਿਸੇ ਨੇ ਆਪਾਂ ਨੂੰ ਲੋੜ ਹੀ ਨਹੀਂ ਪਈ ਵੀ ਇਹਦੇ ਖਿਲਾਫ ਬੋਲ ਗਏ ਜਾਂ ਉੱਠ ਗਏ। ਇਹ ਤਾਂ ਜਦੋਂ ਆ ਹੁਣ ਜਿਹੜੇ ਸਾਡੇ ਸਾਥੀ, ਚਾਹੇ ਉਹ ਟੀਚਿੰਗ ਫੈਲੋ ਚੋਂ ਲਾ ਲਓ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਲਾ ਲਓ, ਚਾਹੇ ਹੋਰ ਜਿਨ੍ਹਾਂ ਦੀ ਉਮਰ ਵੱਡੀ ਸੀ ਤੇ ਰਿਟਾਇਰਮੈਂਟ ਸੇਵਾ ਮੁਕਤੀ ਨੇੜੇ ਆ ਗਈ। ਜਦੋਂ ਸੇਵਾ ਮੁਕਤ ਹੋਏ ਉਹ ਸਾਡੇ ਸਾਥੀ, ਇਕੱਲੇ ਮੈਂ ਬਠਿੰਡੇ ਦੀ ਗੱਲ ਨਹੀਂ ਕਰਦਾ, ਇਕੱਲੇ ਪੰਜਾਬ ਦੀ ਨਹੀਂ ਕਰਦਾ, ਹਿੰਦੁਸਤਾਨ 'ਚ ਜਦੋਂ ਸਾਥੀ ਰਿਟਾਇਰ ਹੋਏ, ਸੇਵਾ ਮੁਕਤ ਹੋਏ, ਤੇ ਜਦੋਂ ਉਹਨਾਂ ਦੀਆਂ ਪੈਨਸ਼ਨਾਂ ਬਚੀਆਂ, ਜਿਹੜੀ ਕਿਸੇ ਦੀ ਪੈਂਤੀ ਸੌ, ਕਿਸੇ ਦੀ ਬੱਤੀ ਸੌ, ਕਿਸੇ ਦੀ ਚਾਰ ਹਜ਼ਾਰ, ਉਦੋਂ ਸਾਨੂੰ ਥੋੜ੍ਹੇ ਜਿਹੇ ਕੰਨ ਜਿਹੇ ਖੁੱਲ੍ਹੇ ਵੀ ਆਹ ਕੀ ਹੋਣ ਲੱਗ ਗਿਆ। ਵੀ ਇਹ ਆਪਾਂ ਤਾਂ ਸੁਣਿਆ ਸੀਗਾ ਵੀ ਸਾਡਾ ਭਵਿੱਖ ਬੜਾ ਸੁਰੱਖਿਅਤ ਹੋਊਗਾ, ਟਰੱਕ ਭਰ ਕੇ ਕਰੋੜਾਂ ਰੁਪਈਏ ਮਿਲਣੇ ਆ, ਵੀ ਆਹ ਤਿੰਨ ਹਜ਼ਾਰ, ਚਾਰ ਹਜ਼ਾਰ ਇਹ ਪੈਨਸ਼ਨ ਕੀ ਹੁੰਦੀ ਹੈ। ਤਾਂ ਸਾਨੂੰ ਉਦੋਂ ਫਿਰ ਲੋੜ ਲੱਗੀ ਵੀ ਜਿਹੜੀ ਇਹ NPS ਹੈ, ਜਿਹੜੀ NPS ਹੈ, ਇਹ ਤਾਂ ਸਾਡਾ ਸਾਡੇ ਵਾਸਤੇ ਮੌਤ ਹੈ, ਇਹ ਤਾਂ ਮੌਤ ਦੇ ਵਾਰੰਟ ਹੈ ਜਿਹੜਾ NPS ਹੈ, ਸਾਡਾ ਬੁਢਾਪਾ ਖੋਹਣ ਵਾਲੀ ਗੱਲ ਹੈ। ਜਦੋਂ ਸਾਡੇ ਸਾਹਮਣੇ ਇਹੋ ਜਿਹੀਆਂ ਰਿਟਾਇਰਮੈਂਟਾਂ ਸ਼ੁਰੂ ਹੋ ਗਈਆਂ, ਤੇ ਹੁਣ ਜਦੋਂ ਅਗਲੇ ਦੋ ਤਿੰਨ ਕੁ ਸਾਲਾਂ ਤੱਕ ਵੱਡੀ ਗਿਣਤੀ 'ਚ ਸਾਡੀਆਂ ਰਿਟਾਇਰਮੈਂਟਾਂ ਹੋਣੀਆਂ, ਸਾਡੇ ਅਧਿਆਪਕਾਂ ਦੀਆਂ, ਸਾਡੇ ਮੁਲਾਜ਼ਮਾਂ ਦੀਆਂ, ਕਰਮਚਾਰੀਆਂ ਦੀਆਂ, ਤਾਂ ਉਹਨਾਂ ਵਾਸਤੇ ਆਹ ਸਵਾਲ ਖੜ੍ਹਾ ਹੋ ਗਿਆ। ਤਾਂ ਮੈਂ ਇਹ ਗੱਲ ਕਹਿੰਦਾ ਕਿ ਦੋਸਤੋ ਦੇਖੋ, ਜਿਹੋ ਜਿਹੀ ਇਹ ਲੜਾਈ ਹੈ, ਇਹ ਲੜਾਈ ਆਪਣੇ ਇੱਕ ਇੱਕ ਜਥੇਬੰਦੀ ਦੀ ਜਾਂ ਇੱਕ ਪਲੇਟਫਾਰਮ ਤੋਂ ਲੜਨ ਵਾਲੀ ਲੜਾਈ ਨਹੀਂ ਰਹਿ ਗਈ। ਇਹ ਲੜਾਈ ਬਹੁਤ ਵੱਡੀ ਹੈ, ਇਹ ਕਾਰਪੋਰੇਟ ਘਰਾਣਿਆਂ ਦੇ ਨਾਲ ਲੜਨ ਵਾਲੀ ਲੜਾਈ ਹੈ। ਇਹ ਉਹੋ ਜਿਹੀ ਲੜਾਈ ਹੈ ਜਿਵੇਂ ਮੋਦੀ ਸਾਹਿਬ ਖੇਤੀ ਕਾਨੂੰਨ ਲੈ ਕੇ ਆਏ ਸੀ, ਤਿੰਨ ਕਾਨੂੰਨ ਲੈ ਕੇ ਆਏ ਸੀਗੇ, ਤੇ ਜਿਵੇਂ ਕਿਸਾਨ ਲੜੇ ਸੀ ਉਦੋਂ। ਕਿਸਾਨਾਂ ਨੂੰ ਆਪਾਂ ਕਹਿੰਦੇ ਆ ਵੀ ਇਹ ਅਨਪੜ੍ਹ ਜਮਾਤ ਹੈ, ਅਸੀਂ ਆਪਾਂ ਆਪਦੇ ਆਪ ਨੂੰ ਸਭ ਤੋਂ ਵਧੀਆ ਪੜ੍ਹੀ ਲਿਖੀ ਜਮਾਤ ਕਹਿੰਦੇ ਆ, ਪਰ ਸਾਡੇ ਸਾਹਮਣੇ ਜਿਹੜੀ ਅਨਪੜ੍ਹ ਜਮਾਤ ਆ, ਉਹਨਾਂ ਨੇ ਸਾਨੂੰ ਮੂਧੇ ਮੂੰਹ ਕਰਕੇ ਸਿੱਟਤਾ। ਉਹ ਇਕੱਠੇ ਹੋ ਗਏ ਸਾਰੇ। ਦੇਖੋ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਸਾਡਾ ਸਾਡਾ ਸਾਡੀਆਂ ਫਸਲਾਂ ਖੋਹ ਲੈਣਗੇ, ਸਾਡੀਆਂ ਜ਼ਮੀਨਾਂ ਖੋਹ ਲੂਗੇ, ਕਾਨੂੰਨ ਜੇ ਲਾਗੂ ਹੋ ਗਿਆ, ਸਾਡੇ ਜਵਾਕ ਖੋਹ ਲੈਣਗੇ, ਸਾਡਾ ਭਵਿੱਖ ਖਤਰੇ 'ਚ ਹੈ, ਤਾਂ ਉਹ ਸਾਰੇ ਕਿਸਾਨ ਇਕੱਠੇ ਹੋ ਗਏ। ਆਪਣੇ ਬਠਿੰਡੇ 'ਚ ਹੀ, ਪੰਜਾਬ 'ਚ ਹੀ ਕਿੰਨੀਆਂ ਕਿਸਾਨਾਂ ਦੀਆਂ ਜਥੇਬੰਦੀਆਂ, ਇੱਕ ਦੂਜੇ ਦੇ ਨਾਲ ਇੱਕ ਦੂਜੇ ਦੇ ਨਾਲ ਕੋਈ ਵਿਚਾਰਧਾਰਾ ਨਹੀਂ, ਇੱਕ ਦੂਜੇ ਦੇ ਖਿਲਾਫ ਵੱਡੇ ਵੱਡੇ ਲੀਫਲੇਟ ਕੱਢੇ ਹੋਏ ਆ, ਇੱਕ ਦੂਜੇ ਨੂੰ ਚਿਮਟਾ ਫੜ ਕੇ ਛੂਹ ਕੇ ਵੀ ਰਾਜੀ ਨਹੀਂ, ਮਤਲਬ ਇਹੋ ਜਿਹੇ ਹਾਲਾਤ ਸੀ। ਪਰ ਇਹਦੇ ਬਾਵਜੂਦ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਗਈਆਂ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਸਾਡੇ ਜਿਹੜੇ ਗਿਲੇ ਸ਼ਿਕਵੇ ਆ ਤਾਂ ਫੇਰ ਕਰ ਲਾਂਗੇ, ਪਹਿਲਾਂ ਆਹ ਕਾਨੂੰਨ ਤਾਂ ਭਜਾਈਏ। ਆਈ ਸਾਡੇ ਜਿਹੜੇ ਜਿਹੜੇ ਇਹ NPS ਦੀ ਲੜਾਈ ਲੜ ਰਹੇ ਆ, ਪੁਰਾਣੀ ਪੈਨਸ਼ਨ ਦੀ ਲੜਾਈ ਲੜ ਰਹੇ ਆ, ਤਿੰਨ ਚਾਰ ਪਲੇਟਫਾਰਮਾਂ ਤੋਂ ਅੱਡ ਅੱਡ ਲੜੀ ਜਾ ਰਹੀ ਹੈ। ਪਲੇਟਫਾਰਮ ਸਾਨੂੰ ਇੱਕ ਬਣਾਉਣ ਦੀ ਲੋੜ ਹੈ ਜੇ ਸੱਚੀ ਮੁੱਚੀ ਇਹ ਲੜਾਈ ਨੂੰ ਜਿੱਤਣਾ ਹੈ, ਜੇ ਇਸ ਇਸ ਦੈਂਤ ਨੂੰ ਭਜਾਉਣਾ ਹੈ, ਜੇ ਇਹ ਕਾਨੂੰਨ ਨੂੰ ਲਾਂਭੇ ਕਰਨਾ ਹੈ, ਤਾਂ ਉਹ ਜਿਵੇਂ ਕਿਸਾਨ ਲੜੇ ਆ, ਸਾਡੇ ਮਜ਼ਦੂਰ ਭਰਾ ਲੜੇ ਆ, ਜਿਵੇਂ ਇਕੱਠੇ ਹੋ ਕੇ ਲੜੇ ਆ, ਉਹਨਾਂ ਨੇ ਇੱਕ ਚੀਜ਼ ਵੀ ਇਹ ਵੀ ਦਿਖਾਈ ਹੈ ਵੀ ਜੇ ਤੁਹਾਡੀ ਵਿਚਾਰਧਾਰਕ ਮਤਭੇਦ ਹੈ ਫਿਰ ਵੀ ਇਕੱਠੇ ਕਿਵੇਂ ਲੜੀਦਾ ਹੁੰਦਾ ਹੈ। ਆਹੀ ਸਾਨੂੰ ਲੋੜ ਲੱਗਦੀ ਹੈਗੀ। ਇੱਕ ਇੱਕ ਵੇਲਾ ਆਇਆ ਸੀ, ਤਿੰਨੇ ਸਾਡੇ ਪਲੇਟਫਾਰਮ ਇਕੱਠੇ ਹੋ ਗਏ, ਇਕੱਠੇ ਹੋ ਕੇ ਇੱਕ ਵੱਡੀ ਰੈਲੀ ਵੀ ਹੋਈ ਹੈ। ਬਾਅਦ ਚ ਫੇਰ ਪਤਾ ਨਹੀਂ ਕੀ ਕੀ ਇਹੋ ਜਿਹਾ ਮਤਲਬ ਸੱਪ ਸੁੰਘ ਗਿਆ, ਅੱਡੋ ਅੱਡ ਫਿਰ ਫੇਰ ਪ੍ਰੋਗਰਾਮ ਹੋ ਗਏ। ਹੁਣ ਦੋ ਦੋ ਜਥੇਬੰਦੀਆਂ ਦੇ ਪਲੇਟਫਾਰਮ ਤੋਂ ਤਰਨ ਤਾਰਨ ਜਾ ਕੇ ਆਏ ਆ। ਮੈਂ ਆਪਦੇ ਜਿੱਥੇ ਵੀ ਕੰਮ ਕਰਦਾ, ਮੈਂ ਉਸ ਪਲੇਟਫਾਰਮ ਤੇ ਹਰ ਹਰ ਮੀਟਿੰਗ 'ਚ ਹਰ ਮੀਟਿੰਗ 'ਚ ਇਹ ਕਹਿੰਦਾ ਵੀ ਭਰਾਵੋ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਕੱਠੇ ਹੋਏ ਬਿਨਾਂ ਲੜਾਈ ਨਹੀਂ ਜਿੱਤੀ ਜਾ ਸਕਦੀ। ਜਿੰਨੇ ਜਲਦੀ ਇਕੱਠੇ ਹੋ ਜਾਵਾਂਗੇ, ਜਿੰਨੇ ਜਲਦੀ ਇਸ ਸਰਕਾਰ ਦੇ ਖਿਲਾਫ ਇਕੱਠੇ ਹੋ ਕੇ ਲੜਾਈ ਲੜਾਂਗੇ, ਉਨੀ ਜਲਦੀ ਇਹ ਕਾਨੂੰਨ ਵੀ ਭਜਾ ਲਾਂਗੇ ਤੇ ਪੁਰਾਣੀ ਪੈਨਸ਼ਨ ਵੀ ਬਹਾਲ ਕਰ ਲਾਂਗੇ। ਪੰਜਾਬ ਦੇ ਵਿੱਚ ਇੱਕ ਵੱਖਰਾ ਚੀਜ਼ ਇੰਨੀ ਕੁ ਫਰਕ ਹੈ ਵੀ ਪੰਜਾਬ ਦੀ ਆਮ ਆਦਮੀ ਪ- ਪਾਰਟੀ, ਬਦਲਾਅ ਵਾਲੀ ਸਰਕਾਰ, ਝਾੜੂ ਵਾਲੀ ਸਰਕਾਰ ਇਹਨੂੰ ਸਿਧਾਂਤਕ ਤੌਰ ਤੇ ਲਾਗੂ ਕਰੀ ਬੈਠੀ ਹੈ, ਤੇ ਉਹਨਾਂ ਨੇ ਕਈਆਂ ਸਟੇਟਾਂ ਦੇ ਵਿੱਚ ਇਹ ਕਿਹਾ ਵੀ ਅਸੀਂ ਤਾਂ ਪੁਰਾਣੀ ਪੈਨਸ਼ਨ ਬਹਾਲ ਕਰ ਰਹੇ ਕਰਤੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਅਸੀਂ ਲਾਗੂ ਕਰ ਰਹੇ ਹਾਂਗੇ। ਇਹਦੇ ਨਾਲ ਥੱਲੇ ਉਹਨਾਂ ਨੇ ਵੋਟਾਂ ਵੀ ਪੁੱਛੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ। ਤਾਂ ਅਸੀਂ ਜੇ ਕਿਤੇ ਇੱਥੋਂ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇਸ ਮੁੱਖ ਮੰਤਰੀ ਨੂੰ ਸਿੱਟ ਸਕਦੇ ਹਾਂ, ਉਹ ਤੋਂ ਐਸਓਪੀ ਲਾਗੂ ਕਰਵਾ ਸਕਦੇ ਹਾਂ, ਇਹ ਇਹ ਦਮ ਹੈਗਾ ਆਪਣੇ ਮੁਲਾਜ਼ਮਾਂ ਦੇ ਵਿੱਚ। ਪਰ ਐਂ ਅੱਡ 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 ਹੋ ਕੇ ਲੜਾਈ ਲੜਾਂਗੇ, ਫਿਰ ਮੈਨੂੰ ਲੱਗਦਾ ਕੋਈ ਪੱਲੇ ਨਹੀਂ ਪੈਣੀ। ਜਿਮਨੀ ਚੋਣਾਂ ਹੁਣ ਵੀ ਹੁਣ ਵੀ ਹੋ ਰਹੀਆਂ, ਹੁਣ ਵੀ ਉਹ ਜਿਤਾ ਕੇ ਲੈ ਜਾਣਗੇ, ਕਿਉਂਕਿ ਜਿਹੋ ਜਿਹੇ ਰਾਜ ਭਾਗ ਉਹਨਾਂ ਲੋਕਾਂ ਕੋਲੇ ਆ, ਆਪਾਂ ਚਾਹੇ ਜਿੰਨੇ ਮਰਜ਼ੀ ਝੰਡੇ ਮਾਰਚ ਕਰਕੇ ਆ ਗਏ, ਜਿੰਨੀਆਂ ਮਰਜ਼ੀ ਉੱਥੇ ਰੈਲੀਆਂ ਕਰਦੀਆਂ, ਜਿਹੋ ਜਿਹੇ ਹਾਲਾਤ ਹੁੰਦੇ ਆ ਸਰਕਾਰਾਂ ਦੇ ਵੱਸ 'ਚ ਆ ਜਿਹੜੀਆਂ ਚੀਜ਼ਾਂ, ਉਹ ਫੇਰ ਲੈ ਜਾਣਗੇ ਜੇ ਲੱਗਦਾ ਜਿਹੋ ਜਿਹੀ ਹਾਲਾਤ ਬਣੀ ਪਈ ਹੈ। ਪਰ ਸਾਨੂੰ ਸਾਰਿਆਂ ਨੂੰ ਝਾਤੀ ਮਾਰਨ ਦੀ ਲੋੜ ਆ। ਇਹ ਕੁਰਸੀਆਂ ਆਪਾਂ ਨੂੰ ਖਾਲੀ ਨਹੀਂ ਦਿਖਣੀਆਂ ਚਾਹੀਦੀਆਂ, ਬਾਹਰ ਹਾਲ ਤੱਕ ਤੱਕ ਥੱਲੇ ਵੀ ਲਾਈਨਾਂ ਲੱਗੇ ਹੋਣੇ ਚਾਹੀਦੇ, ਜਿਹੋ ਜਿਹੀ ਜਿਹੋ ਜਿਹੀ ਲੜਾਈ ਹੈ, ਜਿਹੋ ਜਿਹੀ ਵੱਡੀ ਲ- ਸਾਰੇ ਮੁਲਾਜ਼ਮਾਂ ਦੀ ਲੜਾਈ ਹੈ। ਸੋ ਮੈਂ ਇਸ ਇਸ ਪਲੇਟਫਾਰਮ ਤੋਂ, ਇਸ ਮੰਚ ਤੋਂ ਆਸ਼ਵਾਸਨ ਦਿੰਦਾ, ਜਿੱਥੇ ਵੀ ਅਸੀਂ ਕੰਮ ਕਰ ਰਹੇ ਹਾਂ, ਮੈਂ ਆਪਦੇ ਵੱਲੋਂ ਸਾਡੀ ਸੂਬਾ ਕਮੇਟੀ ਨੂੰ, ਇਹ ਵਿਕਰਮਦੇਵ ਜੀ ਬੈਠੇ ਆ, ਤਿੰਦਰ ਘੱਗਾ ਹੋਰੀ, ਜਗਪਾਲ ਬੰਗੀ ਬ- ਸਾਹਿਬ, ਇਹ ਸਾਰੇ ਬੈਠੇ ਆ, ਮੈਂ ਇਹ ਕਹਿੰਦਾ ਵੀ ਆਓ ਆਪਾਂ ਰਲ ਕੇ ਜੇ ਪ- ਸੂਬੇ ਦੇ ਨਹੀਂ ਇਕੱਠੇ ਹੋ ਸਕਦੇ, ਆਪਾਂ ਯੂਨਿਟ ਤਾਂ ਇਕੱਠੇ ਹੋਈਏ ਸਾਰੇ। ਸੀਪੀਐਫ ਯੂਨੀਅਨ ਉਹਨਾਂ ਨੂੰ ਵੀ ਆਪਾਂ ਕਰੀਏ, ਆਪਾਂ ਘੱਟੋ ਘੱਟ ਇੱਕ ਪਲੇਟਫਾਰਮ ਤੇ ਰੱਖੀਏ। ਸਟੇਟ ਨੂੰ ਜਿਵੇਂ ਲੱਗਦਾ ਹੌਲੀ ਹੌਲੀ ਆਪਾਂ ਉਹਨਾਂ ਨੂੰ ਵੀ ਲੈ ਕੇ ਆਈਏ ਵੀ ਇਕੱਠੇ ਹੋਣ ਦੀ ਲੜਾਈ ਹੈ। ਸੋ ਆਪਾਂ ਨੂੰ ਜਿਹੋ ਜਿਹੀ ਮੰਗ ਹੈ, ਜਿਹੋ ਜਿਹੀ ਵੱਡੀ ਇਹ ਲੜਾਈ ਹੈ, ਹੁਣ ਡੀਏ ਦੀਆਂ ਕਿਸ਼ਤਾਂ ਜਾਂ ਆਪਣੇ ਜਿ- ਜਿੰਨੇ ਤਰ੍ਹਾਂ ਦੇ ਭੱਤੇ ਕੱਟੇ ਗਏ ਆ, ਉਹਨਾਂ ਤੋਂ ਵੱਧ ਕੇ ਇਹ ਲੜਾਈ ਬਣ ਗਈ ਹੈ। ਹੁਣ ਸਾਰੇ ਸਾਰੇ ਮੁਲਾਜ਼ਮਾਂ ਦੇ ਫਰੰਟ ਤੇ ਜਿਹੜੀ ਹਰੇਕ ਦੇ ਮੰਗ ਪੱਤਰ ਦੇ ਪੁਰਾਣੀ ਪੈਨਸ਼ਨ ਵਾਲੀ ਮੰਗ ਆ ਜਿਹੜੀ ਸਭ ਤੋਂ ਵੱਡੀ ਬਣੀ ਪਈ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਹ ਆਪਣੀ ਮੰਗ ਨਹੀਂ, ਉਹ ਵੀ ਆਪਣੀਆਂ ਮੰਗਾਂ ਹੈਗੀਆਂ, ਪਰ ਅੱਜ ਫੌਰੀ ਜਿਹੜੀ ਮੁਲਾਜ਼ਮਾਂ ਦੀ ਮੰਗ ਬਣਦੀ ਜਾ ਰਹੀ ਆ ਉਹ ਇਹ ਆ। ਨਹੀਂ ਤਾਂ ਭਰਾਵੋ, ਜਦੋਂ ਕੱਲ੍ਹ ਨੂੰ ਹੋਰ ਸਾਲ ਦੋ ਸਾਲਾਂ ਨੂੰ ਆਪਾਂ ਸੇਵਾ ਮੁਕਤ ਹੋਵਾਂਗੇ, ਆਪਾਂ ਨੂੰ ਨਾ ਤਾਂ ਕਿਸੇ ਨੇ ਘਰ ਘਰਦਿਆਂ ਨੇ ਪਛਾਣਨਾ, ਨਾ ਆਪਾਂ ਨੂੰ ਕਿਸੇ ਜਵਾਕਾਂ ਨੇ ਪਛਾਣਨਾ, ਕਿਉਂਕਿ ਆਪਣੀ ਪਹਿਚਾਣ, ਆਪਣੀ ਮਾਣ, ਇੱਜ਼ਤ ਆਰਥਿਕਤਾ ਦੇ ਨਾਲ ਜੁੜਿਆ ਹੁੰਦਾ ਹੈ। ਜੇ ਤਾਂ ਤੁਹਾਡੇ ਚਾਰ ਰੁਪਏ ਜੇਬ 'ਚ ਪੈਸੇ ਹੈਗੇ ਆ, ਫਿਰ ਤਾਂ ਬਾਪ- ਜਵਾਕ ਵੀ ਆਪਾਂ ਨੂੰ ਸਾਂਭ ਲੈਣਗੇ, ਨਹੀਂ ਉਹ ਵੀ ਕਹਿਣਗੇ ਯਾਰ ਦੋ ਤਿੰਨ ਹਜ਼ਾਰ ਰੁਪਏ ਦੀ ਸ਼ੂਗਰ ਦੀ ਦਵਾਈ ਆਉਂਦੀ ਹੈ, ਕਿਤੇ ਆਹ ਆਉਂਦੀ ਹੈ, ਲੈਂਦਾ ਚਾਰ ਹਜ਼ਾਰ ਹੈ। ਆਪਣਾ ਆਪਣੇ ਲੋਕਾਂ ਦਾ ਕੋਈ ਕੋਈ ਗੁਜ਼ਾਰਾ ਭਵਿੱਖ ਸੁਰੱਖਿਅਤ ਹੈ ਨਹੀਂਗਾ। ਸੋ ਜਿਹੋ ਜਿਹੇ ਆਪਾਂ ਲੱਗੇ ਹੋਏ ਆ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਹੈ, ਬਹੁਤ ਵਧੀਆ ਇਹ ਇੱਕ ਰਾਹ ਜਿਹੜਾ ਆਪਾਂ ਸ਼ੁਰੂ ਕੀਤਾ ਗਾ, ਇਹ ਇਸ ਕਾਫਲੇ ਨੂੰ ਆਪਾਂ ਲੰਮਾ ਕਰਦੇ ਜਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.